ਕਪੂਰਥਲਾ ਸਿਵਲ ਸਰਜਨ ਡਾਕਟਰ ਰਿਚਾ ਭਾਟੀਆ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਸਮੇਂ ਦੌਰਾਨ ਉਹਨਾਂ ਦਾ ਮੁੱਖ ਦਫ਼ਤਰ ਚੰਡੀਗੜ੍ਹ ਹੋਵੇਗਾ। ਪ੍ਰਿੰਸੀਪਲ ਸਕੱਤਰ ਕੁਮਾਰ ਰਾਹੁਲ ਨੇ ਸ਼ੁੱਕਰਵਾਰ ਨੂੰ ਸਿਵਲ ਸਰਜਨ ਵਿਰੁੱਧ ਮਿਲੀਆਂ ਸ਼ਿਕਾਇਤਾਂ ਤੇ ਕਾਰਵਾਈ ਕੀਤੀ। ਸਿਵਲ ਸਰਜਨ ਦੇ ਜ਼ਿੱਦੀ ਰਵੱਈਏ ਕਾਰਨ ਉਸ ਵਿਰੁੱਧ ਕਾਰਵਾਈ ਕੀਤੀ ਗਈ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਸਿੰਘ, ਸੂਬਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਹੈਲਥ ਡਿਪਾਰਟਮੈਂਟ।
ਅੱਜ ਕਿਸ ਮਾਮਲੇ 'ਚ ਡੀਸੀ ਸਾਹਿਬ ਨੂੰ ਮਿਲਣਾ ਹੈ?
ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ। ਸਾਡੇ ਸਿਵਲ ਸਰਜਨ ਮੈਡਮ ਡਾਕਟਰ ਰਿਚਾ ਭਾਟੀਆ ਵੱਲੋਂ ਪਿਛਲੇ 7-8 ਮਹੀਨੇ ਤੋਂ ਬਹੁਤ ਹੀ ਅੜੀਅਲ ਰਵੱਈਆ ਅਪਣਾਉਂਦੇ ਹੋਏ ਸਾਡੇ ਸਾਰੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਸਾਹਿਬਾਨ ਤੇ ਸਾਡੇ ਸਾਰੇ ਕਲੈਰੀਕਲ ਡਿਪਾਰਟਮੈਂਟ ਦੇ ਸਾਰੇ ਸਾਡੇ EMPLOYEES ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਵੱਲੋਂ ਇਹ ਅੜੀਅਲ ਰਵੱਈਏ ਦਾ ਕਰਕੇ ਅਸੀਂ ਉਹਨਾਂ ਦੀ ਬਦਲੀ ਦੇ ਸੰਬੰਧੀ ਉੱਚ ਅਧਿਕਾਰੀਆਂ ਨੂੰ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ ਹਾਂ, ਸੈਕਟਰੀ ਸਾਹਿਬ ਨੂੰ ਵੀ ਦਿੱਤਾ। ਇਸ ਸੰਬੰਧ ਵਿੱਚ ਸਾਡੇ ਹੈਲਥ ਡਿਪਾਰਟਮੈਂਟ ਦੇ ਸਾਰੇ ਡਾਕਟਰ ਸਾਹਿਬਾਨ ਨੇ ਵੀ ਆਪਣੇ ਤੌਰ ਤੇ ਵੀ ਇੱਕ ਮੰਗ ਪੱਤਰ ਪਹਿਲਾਂ ਵੀ ਭਿਜਵਾਇਆ ਤੇ ਪਰ ਉਹਨਾਂ ਨੇ ਜਿਹੜਾ ਉਹਨਾਂ ਦਾ ਅੜੀਅਲ ਰਵੱਈਆ, ਉਹ ਤੋਂ ਬਾਜ਼ ਨਹੀਂ ਆ ਰਹੇ। ਅਸੀਂ ਇਹਦੇ ਸੰਬੰਧ ਵਿੱਚ ਅੱਜ ਸਿਵਲ ਸਰਜਨ ਆਫਿਸ ਦੇ ਬਾਹਰ ਧਰਨਾ ਵੀ ਲਗਾਇਆ, ਨਾਅਰੇਬਾਜ਼ੀ ਵੀ ਕੀਤੀ, ਬਾਈ ਨੇਮ ਉਹਨਾਂ ਦੇ ਨਾਅਰੇ ਵੀ ਲਾਏ ਗਏ ਆ ਤੇ ਹੁਣ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਇਸ ਵਾਰ?
ਡੀਸੀ ਸਾਹਿਬ ਨੇ ਆਸ਼ਵਾਸਨ ਇਹ ਦਿੱਤਾ, ਡੀਸੀ ਸਾਹਿਬ ਕੋਲ ਜਦੋਂ ਅਸੀਂ ਮੰਗ ਪੱਤਰ ਦੇਣ ਆਏ, ਉਸ ਤੋਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਇੱਕ ਮੈਸੇਜ ਆ ਗਿਆ ਕਿ ਡਾਕਟਰ ਰਿਚਾ ਭਾਟੀਆ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੋਂ ਬਦਲ ਦਿੱਤਾ, ਅੜੀਅਲ ਰਵੱਈਏ ਦਾ ਕਰਕੇ ਸਸਪੈਂਡ ਕਰ ਦਿੱਤਾ ਗਿਆ ਤੇ ਇੱਥੋਂ ਕਪੂਰਥਲਾ ਤੋਂ ਬਦਲ ਦਿੱਤਾ ਗਿਆ।
ਤੇ ਕੀ ਕਾਰਨ ਕੀ ਹੈ ਕਿ ਇਦਾਂ ਦੇ ਜਿਹੜੇ ਆ ਅੜੀਅਲ ਜਿਹੜੇ ਸੁਭਾਅ ਦੇ ਨਾਲ ਕੰਮ ਕਰ ਰਹੇ ਸੀਗੇ ਜਾਂ ਸਟਾਫ ਦੇ ਨਾਲ ਇਦਾਂ ਚੱਲ ਰਿਹਾ ਸੀ?
ਦੇਖੋ ਜੀ, ਜਿਹੜਾ ਡਿਪਾਰਟਮੈਂਟ ਦੇ ਵਿੱਚ ਹੈਲਥ ਡਿਪਾਰਟਮੈਂਟ ਦੇਖੋ, ਲੋਕਾਂ ਦੀ ਸੇਵਾ ਦੇ ਲਈ ਆ ਹੈਲਥ ਡਿਪਾਰਟਮੈਂਟ। ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਕਿ ਕੋਈ ਇੱਕ ਬੰਦਾ ਇਹ 'ਚ ਸੇਵਾ ਕਰੇ ਤਾਂ ਕੰਮ ਚੱਲੂਗਾ। ਇਹ ਸਾਰਾ ਟੀਮ ਵਰਕ ਹੁੰਦਾ। ਆਫੀਸਰ ਤੋਂ ਲੈ ਕੇ ਕਲਾਸ 4 ਜਿਹੜੇ ਇੱਕ ਟੀਮ ਮੈਂਬਰ ਦੀ ਤਰ੍ਹਾਂ ਇਹ 'ਚ ਕੰਮ ਕਰਦੇ ਆ। ਜੇ ਟੀਮ ਮੈਂਬਰ ਦੀ ਤਰ੍ਹਾਂ ਹੀ ਅਸੀਂ ਕੰਮ ਕਰਾਂਗੇ ਤੇ ਤਾਂ ਹੀ ਇੱਕ ਅਸੀਂ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇ ਸਕਦੇ ਹਾਂ। ਜੇ ਕੋਈ ਆਫੀਸਰ ਤੁਹਾਨੂੰ ਕੰਮ ਹੀ ਨਹੀਂ ਕਰਨ ਦਊਗਾ, ਤੁਹਾਨੂੰ ਕਿਸੇ EMPLOYEE ਦਾ, ਕਿਸੇ ਦੀ ਸੇਵਾ ਕਰਨ ਦਾ ਮੌਕਾ ਹੀ ਨਹੀਂ ਦੇਣ ਦਊਗਾ, ਤੁਹਾਨੂੰ ਹੋਰ ਕੰਮਾਂ 'ਚ ਹੀ ਉਲਝਾਈ ਰੱਖੂਗੇ ਤੇ ਫਿਰ ਅਸੀਂ ਮਤਲਬ ਗੈਰ ਲੋੜੀਂਦੇ ਜਿਹੜੇ ਕੰਮਾਂ 'ਚ ਉਲਝਾਈ ਰੱਖੂਗੇ ਤੇ ਇੱਕ EMPLOYEE ਜਾਂ ਇੱਕ ਡਾਕਟਰ ਕਿਸੇ ਦੀ ਜਾ ਕੇ ਕੀ ਸੇਵਾ ਕਰੂਗਾ?